ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਇੱਕ ਹੋਰ ਵੀਡੀਓ ਲੈ ਕੇ ਆਏ ਜੀ। ਹਾਂ ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਕੋਈ ਇੱਕ ਨਵਾਂ, ਇੱਕ ਅਲੱਗ ਤੋਂ ਪਾਰਟ ਟਾਈਮ ਲਾ ਲਓ, ਠੀਕ ਹੈ, ਕਿਸੇ ਵੀ ਤਰ੍ਹਾਂ ਦਾ, ਜੇ ਤੁਹਾਡੇ ਕੋਲ ਆਮਦਨੀ ਨਹੀਂ ਹੈ ਤਾਂ ਤੁਸੀਂ ਇਹ ਕੰਮ ਕਰਕੇ, ਜਿਹੜਾ ਕਿ SBI bank ਦੇ ਨਾਲ ਮਿਲ ਕੇ ਇਹ ਕੰਮ ਕਰ ਸਕਦੇ ਹੋ, ਜਿਸ ਦੇ ਨਾਲ ਤੁਸੀਂ ਦੋਸਤੋ 80,000 ਤੋਂ ਲੈ ਕੇ ਵੱਧ ਵੀ ਪੈਸੇ ਕਮਾ ਸਕਦੇ ਹੋ। ਇਹ ਪੈਸਾ ਕਿਵੇਂ ਕਮਾਉਣਾ ਹੈ, ਠੀਕ ਹੈ, ਅਤੇ ਇਹ ਜਿਹੜਾ ਸ਼ਾਨਦਾਰ ਮੌਕਾ ਹੈ ਕਮਾਈ ਕਰਨ ਦਾ, ਇਹ ਕਿਹੜਾ ਹੈ, ਠੀਕ ਹੈ, ਅਤੇ SBI ਜਿਹੜਾ ਬੈਂਕ ਆ ਆਪਾਂ ਨੂੰ ਕਿਉਂ ਮੌਕਾ ਦੇਵੇਗਾ ਇਹ, ਅਤੇ ਇਸ ਬਾਰੇ ਸਾਰਾ ਕੁਛ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਉਂਕਿ ਦੋਸਤੋ ਇਸ ਦੇ ਬਾਰੇ ਤੁਹਾਨੂੰ ਕੋਈ ਨਹੀਂ ਦੱਸੇਗਾ, ਲੋਕੀ ਆਪ ਹੀ ਇਹ ਕੰਮ ਕਰਦੇ ਨੇ, ਠੀਕ ਹੈ। ਅਤੇ ਤੁਸੀਂ ਘਰੇ ਬੈਠੇ ਪੈਸੇ ਕਮਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੀ ਕਰਨਾ ਪਏਗਾ, ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਜਿਵੇਂ ਕਿ ਆਧਾਰ ਕਾਰਡ ਹੋ ਗਿਆ, ਜਾਂ ਫਿਰ ਆਧਾਰ ਕਾਰਡ ਨਾਲ ਕਿਹੜੇ ਡਾਕੂਮੈਂਟ ਲੱਗਣਗੇ, ਜਾਂ ਫਿਰ ਪੈਸਾ ਦੇਣਾ ਪਏਗਾ ਜਾਂ ਨਹੀਂ ਦੇਣਾ ਪਏਗਾ, ਕੀ ਕੁਛ ਕਰਨਾ ਪੈਣਾ ਹੈ, ਕੋਈ ਨੌਕਰੀ ਦਾ ਫਾਰਮ ਹੈ, ਕੀ ਹੈ ਕੀ ਨਹੀਂ ਹੈ, ਕਿ ਬੈਂਕ ਦੇ ਵਿੱਚ ਜਾ ਕੇ ਮਿਲਣਾ ਪੈਣਾ ਜਾਂ ਫਿਰ ਔਨਲਾਈਨ ਅਪਲਾਈ ਕਰਨਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਅਸੀਂ ਉੱਤੇ ਚਾਨਣ ਪਾਵਾਂਗੇ ਤਾਂ ਜੋ ਤੁਹਾਨੂੰ ਕਲੀਅਰ ਹੋ ਜੇ ਕਿ ਤੁਸੀਂ SBI bank ਦੇ ਨਾਲ ਮਿਲ ਕੇ ਕਿਵੇਂ ਪੈਸਾ ਕਮਾ ਸਕਦੇ ਹੋ। ਤਾਂ ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਵੀ SBI bank ਦੇ ਨਾਲ ਮਿਲ ਕੇ ਪੈਸਾ ਕਮਾਓ, ਤਾਂ ਇਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਤੁਹਾਡੇ ਸਾਰੇ ਡਾਊਟ ਕਲੀਅਰ ਹੋ ਜਾਣਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤਾਂ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਆਪਾਂ ਆ ਚੁੱਕੇ ਹਾਂ ਮੇਨ ਅਪਡੇਟ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬਿਜ਼ਨਸ ਆਈਡੀਆ, ਯਾਨੀ ਕਿ ਇੱਕ ਬਿਜ਼ਨਸ ਆਈਡੀਆ ਹੈ 2024 ਦਾ। SBI bank ਦੇ ਸਹਿਯੋਗ ਦੇ ਨਾਲ ਇਹ ਕਾਰੋਬਾਰ ਤੁਸੀਂ ਸ਼ੁਰੂ ਕਰ ਸਕਦੇ ਹੋ। ਹਰ ਮਹੀਨੇ 80,000 ਰੁਪਏ ਤੱਕ ਜਿਹੜਾ ਤੁਸੀਂ ਕਮਾ ਸਕਦੇ ਹੋ। ਕੀ ਬਿਜ਼ਨਸ ਆਈਡੀਆ, ਇਸ ਦੇ ਬਾਰੇ ਗੱਲ ਕਰੀਏ ਤਾਂ ਦੋਸਤੋ, ਭਾਰਤ ਦੇ ਵਿੱਚ ਬੇਰੁਜ਼ਗਾਰੀ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਅਜਿਹੇ ਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਨਾਲ ਕੰਮ ਕਰਨਾ ਕਰਕੇ ਜਿਹੜਾ ਪੈਸਾ ਕਮਾਉਣ ਦਾ ਬਹੁਤ ਵਧੀਆ ਵਿਕਲਪ ਤੁਹਾਨੂੰ ਮਿਲ ਰਿਹਾ, ਯਾਨੀ ਕਿ ਆਪਸ਼ਨ ਮਿਲ ਰਿਹਾ ਹੈ, ਜਿਸ ਰਾਹੀਂ ਤੁਸੀਂ ਘਰ ਬੈਠੇ ਹੀ 80,000 ਰੁਪਏ ਤੱਕ ਦੀ ਜਿਹੜੀ ਕਮਾਈ ਕਰ ਸਕਦੇ ਹੋ, ਠੀਕ ਹੈ। ਇਸ ਦੇ ਲਈ ਤੁਹਾਨੂੰ ਕੁਝ ਨਿਯਮਾਂ ਦੀ ਪਾਲਣਾ ਕਰਨੀ ਹੋਵੇਗੀ। ਆਓ ਜਾਣਦੇ ਹਾਂ ਤੁਸੀਂ ਸਟੇਟ ਬੈਂਕ ਆਫ ਇੰਡੀਆ ਦੇ ਨਾਲ, ਠੀਕ ਹੈ ਜੀ, ਬੈਂਕ ਜਿਹੜੀ ਸਟੇਟ ਬੈਂਕ ਇੰਡੀਆ ਹੈ ਜੀ, ਇਹਦੀ ATM ਦੀ ਫਰੈਂਚਾਈਜ਼ੀ ਨਾਲ ਤੁਸੀਂ ਲੱਖਾਂ ਰੁਪਏ ਕਿਵੇਂ ਕਮਾ ਸਕਦੇ ਹੋ। ਯਾਨੀ ਕਿ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ATM ਹੈ, ਤੁਸੀਂ SBI ਦਾ ATM ਹੈ ਜਿਹੜਾ ਆਪਣੇ ਘਰੇ ਤੁਸੀਂ ਲਵਾ ਸਕਦੇ ਹੋ ਅਤੇ ਉਸ ਦੇ ਨਾਲ ਦੋਸਤੋ ਤੁਸੀਂ ਕਾਫੀ ਪੈਸਾ ਕਮਾ ਸਕਦੇ ਹੋ। ਤਾਂ ਬਿਜ਼ਨਸ ਆਈਡੀਆ 2024 ਦੀ ਗੱਲ ਕਰੀਏ ਤਾਂ ਸਟੇਟ ਬੈਂਕ ਦੇ ਸਹਿਯੋਗ ਦੇ ਨਾਲ ਇਹ ਕਾਰੋਬਾਰ ਤੁਸੀਂ ਸ਼ੁਰੂ ਕਰਕੇ 80,000 ਕਮਾ ਸਕਦੇ ਹੋ। ਤੁਸੀਂ state bank of India the ATM franchise ਰਾਹੀਂ ਆਸਾਨੀ ਦੇ ਨਾਲ ਚੰਗੀ ਆਮਦਨ ਕਮਾ ਸਕਦੇ ਹੋ, ਪਰ ATM franchise ਦੇ ਲਈ ਤੁਹਾਨੂੰ ਇਹ ਜਾਣਨ ਦੀ ਜ਼ਰੂਰਤ ਹੁੰਦੀ ਹੈ ਕਿ SBI ਦੀ ATM franchise ਕਿਵੇਂ ਅਤੇ ਕਿਸ ਆਧਾਰ 'ਤੇ ਪ੍ਰਾਪਤ ਹੁੰਦੀ ਹੈ। ਹੁਣ ਜਿਵੇਂ SBI ਦਾ ਜਿਹੜਾ ATM ਤੁਹਾਡੇ ਘਰੇ ਲੱਗੇਗਾ, ਠੀਕ ਹੈ, ਇਸ 'ਤੇ ਜਿਹੜੀਆਂ ਟ੍ਰਾਂਜੈਕਸ਼ਨਾਂ ਹੋਣਗੀਆਂ ਉਸ ਤੋਂ ਬਾਅਦ ਜਿਹੜਾ, ਕਿਉਂਕਿ ਤੁਹਾਨੂੰ ਪਤਾ ਹੈ ਕਿ SBI 'ਤੇ ਸਭ ਤੋਂ ਜ਼ਿਆਦਾ ਲੋਕ ਵਿਸ਼ਵਾਸ ਕਰਦੇ ਨੇ, ਤਾਂ ਜੇ ਤੁਸੀਂ ਆਪਣੀ ਬਿਲਡਿੰਗ ਦੇ ਵਿੱਚ, ਠੀਕ ਹੈ, ATM ਲਵਾ ਲੈਂਦੇ ਹੋ SBI ਦਾ, ਤਾਂ ਤੁਹਾਨੂੰ ਜਿਹੜਾ ਕਾਫੀ ਬੈਨੀਫਿਟ ਹੋਣ ਵਾਲਾ ਹੈ। ਤਾਂ ਇਸ ਦੀ ਗੱਲ ਕਰੀਏ ਤਾਂ ਆਪਾਂ ਇਹ ਕਾਰੋਬਾਰ ਇੱਕ ਵਧੀਆ ਵਿਚਾਰ ਹੈ, ਜਿਸ ਰਾਹੀਂ ਤੁਸੀਂ ਘਰ ਬੈਠੇ ਆਸਾਨੀ ਦੇ ਨਾਲ ਪ੍ਰਤੀ ਮਹੀਨਾ 80,000 ਤੱਕ ਕਮਾ ਸਕਦੇ ਹੋ। ਇਹ ਸਹੂਲਤ ਕਿਸੇ ਵੀ bank ATM ਉਪਲਬਧ ਨਹੀਂ ਹੈ, ਯਾਨੀ ਕਿ ਇਹ ਜਿਹੜੀ ਸਹੂਲਤ ਹੈ ਕਿਸੇ ਵੀ ਬੈਂਕ ਦੇ ATM 'ਤੇ ਉਪਲਬਧ ਨਹੀਂ ਹੈ। ਸਿਰਫ SBI bank ਹੈ ਜਿਹੜਾ, ਉਹੀ ਇਹ ਸੁਵਿਧਾ ਦੇ ਰਿਹਾ। ਉਹ ਵੀ ਕਿਵੇਂ ਦੇ ਰਿਹਾ, ਤੁਸੀਂ ਦੇਖ ਸਕਦੇ ਹੋ। ਸਗੋਂ ਇਸ ਦੇ ਲਈ ਵੱਖਰੀ ਕੰਪਨੀ ਹੈ ਅਤੇ ਇਸ ਦਾ ਠੇਕਾ ਬੈਂਕ ਵੱਲੋਂ ਦਿੱਤਾ ਜਾਂਦਾ ਹੈ। ਯਾਨੀ ਕਿ ਦੋਸਤੋ, ਜੇ ਤੁਸੀਂ ਦੇਖਿਓ ਤਾਂ ਇਹ SBI bank ਹੈ, ਠੀਕ ਹੈ, SBI, ਅਤੇ ਇਹ ਜਿਹੜੀ ਕੰਪਨੀ ਹੈ ਇੱਕ ਫਰੈਂਚਾਈਜੀ ਜਿਹੜੀਆਂ ਦਿੰਦੀ ਹੈ, ਠੀਕ ਹੈ। ਇਹ SBI ਇਸ ਨੂੰ ਠੇਕਾ ਦਿੰਦਾ ਕਿ ਸਾਡੇ ATM ਤੋਂ ਲਾਉਣੇ ਆ, ਮੰਨ ਲਓ 50 ATM ਲਾਉਣੇ ਆ, ਠੀਕ ਹੈ। ਤਾਂ ਇਹ ਕੀ ਕਰਦੀ ਹੈ, ਅੱਗੇ ਆਪਣੇ ਕੰਟੈਕਟ ਦੇ ਰਾਹੀਂ ਲੋਕਾਂ ਨੂੰ ਇਕੱਠਾ ਕਰਦੀ ਹੈ ਜਾਂ ਫਿਰ ਲੋਕ ਇਹਦੇ ਨਾਲ ਸੰਪਰਕ ਕਰਦੇ ਆ, ਅਤੇ ਇਹ ਹੈ ਜਿਹੜੀ SBI ਦੇ ਜਿਹੜੇ ਉਹ ਲਾਉਂਦੀ ਹੈ ATM। ਇਸ ਤਰੀਕੇ ਦੇ ਨਾਲ ਆਪਾਂ ਬੈਂਕ ਦੇ ਵਿੱਚ ਸਿੱਧਾ ਨਹੀਂ ਜਾਣਾ, ਇਹਨਾਂ ਕੰਪਨੀਆਂ ਨੂੰ ਆਪਾਂ ਮਿਲਣਾ ਹੈ, ਠੀਕ ਹੈ। ਕਰਦੇ ਆ ਉਹ ਜਾਣਦੇ ਆ ਤੁਸੀਂ SBI ਦੀ ATM ਦੀ ਫਰੈਂਚਾਈਜੀ ਲੈ ਕੇ ਰਕਮ ਕਮਾ ਸਕਦੇ ਹੋ ਕਿੰਨੀ, ਤੇ ਇਸ ਦੇ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਜੇ ਤੁਸੀਂ ATM ਦੀ ਫਰੈਂਚਾਈਜੀ ਲੈਣਾ ਚਾਹੁੰਦੇ ਹੋ ਤਾਂ ਦੋਸਤੋ ਇਸ ਦੇ ਲਈ ਤੁਹਾਨੂੰ ਨਿਯਮ ਅਤੇ ਸ਼ਰਤਾਂ ਕੀ ਹਨ, ਕਿਹੜੇ ਕਿਹੜੇ ਨਿਯਮ ਅਤੇ ਸ਼ਰਤ ਮੰਨਣੀਆਂ ਪੈਣਗੀਆਂ। ਤਾਂ ਇਸ ਦੀ ਗੱਲ ਕਰੀਏ ਤਾਂ ਦੋਸਤੋ, ਜਿਹੜਾ ਤੁਸੀਂ ATM ਲਵਾਓਗੇ, ਠੀਕ ਹੈ ਜੀ, ਉਹਦੇ ਲਈ ਫਰੈਂਚਾਈਜੀ ਆਪਾਂ ਨੂੰ ਕੁਝ ਸ਼ਰਤਾਂ, ਯਾਨੀ ਕਿ ਇੱਕ ਫਾਰਮ ਭਰੇਗੀ ਜਿਸ ਦੇ ਵਿੱਚ ਆਪਾਂ ਸ਼ਰਤਾਂ ਕਬੂਲਣੀਆਂ ਹੁੰਦੀਆਂ ਨੇ। ਉਹ ਤਾਂ ਇਹੀ ਚੀਜ਼ਾਂ ਦੇਖੇਗੀ ਕਿ ਜਿਹੜੀਆਂ ਇਹ ਸ਼ਰਤਾਂ ਪੂਰੀਆਂ ਕਰਦਾ ਤਾਂ ਹੀ ਇਸ ਦੇ ਉੱਤੇ ਅਸੀਂ ਇਹਨੂੰ ATM ਦੇ ਲਈ ਅਸੀਂ ਯੋਗ ਮੰਨਾਂਗੇ। ਤਾਂ ਸਭ ਤੋਂ ਪਹਿਲੀ ਸ਼ਰਤ ਹੈ ਜੀ, SBI franchise ਲਈ ਤੁਹਾਡੇ ਕੋਲ 50 ਤੋਂ 80 ਵਰਗ ਫੁੱਟ ਵਾਲੀ ਜਗ੍ਹਾ ਹੋਣੀ ਚਾਹੀਦੀ ਹੈ, ਯਾਨੀ 10 ਬਾਈ 10 ਦੀ ਜਗ੍ਹਾ ਵੀ ਚੱਲ ਜੇਗੀ। ਦੂਸਰਾ ਜੀ, SBI ATM ਦੇ ਦੂਜੇ ATM ਤੋਂ ਦੂਰੀ 100 ਮੀਟਰ ਹੋਣੀ ਚਾਹੀਦੀ ਹੈ, ਯਾਨੀ ਕਿ ਜੇ ਕੋਈ SBI ਦਾ ਕੋਈ ATM ਲੱਗਾ ਹੋਇਆ, ਤੁਸੀਂ ਅਪਲਾਈ ਕਰਨਾ ਤਾਂ ਤੁਹਾਡੀ ਥਾਂ ਉਸ ਜਿਹੜਾ ATM ਹੈ ਉਸ ਤੋਂ 100 ਮੀਟਰ ਘੱਟੋ ਘੱਟ ਦੂਰੀ ਹੋਣੀ ਚਾਹੀਦੀ ਹੈ, ਠੀਕ ਹੈ, ਤਾਂ ਜੋ ਲੋਕਾਂ ਨੂੰ ਤੁਹਾਡਾ ਫਾਇਦਾ ਮਿਲ ਸਕੇ, ਕਿਉਂਕਿ ਉੱਥੇ ਤੇ ਪਹਿਲਾਂ ਹੀ ਹੈ। ਤਾਂ ਅਗਲਾ ਹੈ ਜੀ, ਧਿਆਨ ਰੱਖੋ ਕਿ ਇਹ ਥਾਂ ਜ਼ਮੀਨੀ ਮੰਜ਼ਿਲ 'ਤੇ ਚੰਗੀ ਦਿਖਣ ਵਾਲੀ ਥਾਂ ਹੋਣੀ ਚਾਹੀਦੀ ਹੈ, ਯਾਨੀ ਕਿ ਇਹ ਜ਼ਮੀਨੀ ਮੰਜ਼ਿਲ 'ਤੇ ਹੋਣੀ ਚਾਹੀਦੀ ਹੈ, ਨਾ ਕਿ first floor, second floor, third floor, ਇਵੇਂ ਹੋਣੀ ਚਾਹੀਦੀ ਹੈ। ਜਿਹੜੀ ਜ਼ਮੀਨੀ ਪੱਧਰ 'ਤੇ ਥਾਂ ਹੁੰਦੀ ਹੈ, ਜਿਹੜੀ ਸੜਕ ਦੇ ਨਾਲ ਲਾ ਲਓ, ਤੁਹਾਡੇ ਗੇਟ ਦੇ ਨਾਲ, ਇਹੋ ਜਿਹੀ ਥਾਂ ਹੋਣੀ ਚਾਹੀਦੀ ਹੈ, ਠੀਕ ਹੈ। ਅਗਲਾ ਹੈ ਜੀ, 24 ਘੰਟੇ ਬਿਜਲੀ ਦੀ ਸਪਲਾਈ ਹੋਣੀ ਚਾਹੀਦੀ ਹੈ। 1 ਕਿਲੋ ਵਾਟ ਜਾਂ ਬਿਜਲੀ ਦੇ ਕਨੈਕਸ਼ਨ ਹੋਣਾ ਜ਼ਰੂਰੀ ਹੈ। 1 ਕਿਲੋ ਵਾਟ ਬਿਜਲੀ ਦਾ ਕਨੈਕਸ਼ਨ ਅਤੇ 24 ਘੰਟੇ ਬਿਜਲੀ ਉੱਥੇ ਹੋਣੀ ਚਾਹੀਦੀ ਹੈ। ਅਗਲਾ ਜੀ, ਇਸ ATM ਦੀ ਪ੍ਰਤੀ ਦਿਨ ਲਗਭਗ 300 ਦੀ ਲੈਣ ਦੇਣ ਦੀ ਸਮਰੱਥਾ ਹੋਣੀ ਚਾਹੀਦੀ ਹੈ। ਇਹ ਤੁਸੀਂ ਸੋਚਣਾ ਹੈ ਕਿ ਤੁਹਾਡੇ ਏਰੀਏ ਦੇ ਵਿੱਚ ATM ਦੀ ਕਿੰਨੀ ਕੁ ਲੋੜ ਹੈ, ਲੋਕ ਉੱਥੇ ਆ ਕੇ ATM ਤੋਂ ਪੈਸੇ ਜੇ ਅਸੀਂ ਲਵਾਉਂਦੇ ਹਾਂ ਤਾਂ ਘੱਟੋ ਘੱਟ ਕਿੰਨੀਆਂ ਟ੍ਰਾਂਜੈਕਸ਼ਨਾਂ ਹੋਣਗੀਆਂ, ਠੀਕ ਹੈ, ਘੱਟੋ ਘੱਟ 300 ਟ੍ਰਾਂਜੈਕਸ਼ਨਾਂ ਚਾਹੀਦੀਆਂ ਨੇ। ਅਗਲਾ ਜੀ, SBI ATM site 'ਤੇ ਕੰਕਰੀਟ ਦੀ ਛੱਤ ਹੋਣੀ ਚਾਹੀਦੀ ਹੈ, ਯਾਨੀ ਕਿ ਲੈਂਟਰ ਪਿਆ ਹੋਣਾ ਚਾਹੀਦਾ ਹੈ, ਠੀਕ ਹੈ, ਰੇਤਾ ਬਜਰੀ ਵਾਲੀ ਛੱਤ ਹੋਣੀ ਚਾਹੀਦੀ ਹੈ।
ਉਸ ਤੋਂ ਅਗਲਾ ਹੈ ਜੀ, ਵੀ ਸੈੱਟ ਲਗਾਉਣ ਦੇ ਲਈ ਸੁਸਾਇਟੀ ਜਾਂ ਫਿਰ ਅਥਾਰਟੀ 'ਤੇ ਕੋਈ ਇਤਰਾਜ਼ ਨਹੀਂ, ਸਰਟੀਫਿਕੇਟ ਹੋਣਾ ਚਾਹੀਦਾ ਹੈ। ਯਾਨੀ ਕਿ ਜਿਹੜਾ ਤੁਸੀਂ ਸੈੱਟ ਲਾਓਗੇ, ਠੀਕ ਹੈ ਜੀ, ਵੀ ਸੈੱਟ ਹੁੰਦਾ ਇੱਕ ਉੱਤੇ ਇੱਕ ਚੀਜ਼ ਲੱਗ ਜਾਂਦੀ ਹੈ ATM ਦੇ, ਇੱਕ ਛਤਰੀ ਟਾਈਪ ਦੀ, ਉਹ ਵੀ ਲੱਗੇ ਜੇ ਇਸ ਤੋਂ ਤੁਹਾਨੂੰ ਕੋਈ ਇਤਰਾਜ਼, ਯਾਨੀ ਕਿ ਜਿਹੜੇ ਜਿੱਥੇ ਤੁਸੀਂ ਰਹਿੰਦੇ ਹੋ ਮੁਹੱਲੇ 'ਚ ਜਾਂ ਫਿਰ ਕਿੱਥੇ ਵੀ ਤੁਸੀਂ ਰਹਿੰਦੇ ਹੋ ਸੁਸਾਇਟੀ ਦੇ ਵਿੱਚ, ਉੱਥੋਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, NOC ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਅੱਗੇ ਹੈ ਜੀ, SBI ATM franchise ਲੈਣ ਦੇ ਲਈ ਲੋੜੀਂਦੇ ਦਸਤਾਵੇਜ਼ ਕੀ ਹਨ? ਹੁਣ ਮੰਨ ਲਓ ਸਾਰਾ ਕੁਝ ਠੀਕ ਹੈ, ਤੁਸੀਂ ਜੇਕਰ ਇਹ ਲਵਾਉਣਾ ਚਾਹੁੰਦੇ, ਤੁਹਾਡੇ ਕੋਲ ਦਸਤਾਵੇਜ਼ ਕੀ ਹੋਣੇ ਚਾਹੀਦੇ, ਇਸ ਦੀ ਗੱਲ ਕਰੀਏ। ID proof ਦੇ ਤੌਰ 'ਤੇ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈ, PAN card, voter ID card ਹੋਣਾ ਚਾਹੀਦਾ ਹੈ, ਠੀਕ ਹੈ। ਜੇ ਪਤੇ ਦੀ ਸਬੂਤ ਦੀ ਗੱਲ ਕਰੀਏ ਤਾਂ ਰਾਸ਼ਨ ਕਾਰਡ ਜਾਂ ਬਿਜਲੀ ਦਾ ਬਿੱਲ ਵੀ ਚੱਲ ਜਾਏਗਾ, ਯਾਨੀ ਕਿ ਤੁਸੀਂ ਪੱਕੇ ਤੌਰ 'ਤੇ ਰਹਿ ਰਹੇ ਹੋ, ਜੇ ਬਿਜਲੀ ਦਾ ਬਿੱਲ ਹੈ ਤਾਂ ਬਹੁਤ ਹੀ ਵਧੀਆ ਗੱਲ ਹੈ। ਤੀਸਰਾ ਜੀ, ਬੈਂਕ ਪਾਸਬੁੱਕ, ਜਿਸ ਦੇ ਵਿੱਚ ਤੁਸੀਂ ਹਰ ਮਹੀਨੇ ਸੈਲਰੀ ਲਿਆ ਕਰੋਗੇ। ਅਗਲਾ ਜੀ, photo, email ID, phone number, ਠੀਕ ਹੈ ਜੀ। ਫੋਟੋ, ਫਿਰ ਈਮੇਲ ID ਹੋ ਗਈ ਅਤੇ ਫੋਨ ਨੰਬਰ ਤੁਹਾਡਾ ਇਹ ਜਿਹੜਾ ਜੈਨੂਅਨ ਹੈ ਉਹ ਤੁਸੀਂ ਦੇਣਾ ਹੈ। ਅੱਗੇ ਜੀ, ਹੋਰ ਦਸਤਾਵੇਜ਼ ਜਿਵੇਂ ਕਿ ਲੋੜ ਪੈ ਸਕਦੀ ਹੈ, ਜਿਵੇਂ ਜਿਹੜੇ ਤੁਸੀਂ ਜਿੱਥੇ ਜ਼ਮੀਨ ਹੈ ਤੁਹਾਡੀ ਉਹਦੇ ਦਸਤਾਵੇਜ਼, ਠੀਕ ਹੈ, ਜਿੱਥੇ ਤੁਸੀਂ ਇਹ ATM ਲਵਾਉਣਾ ਚਾਹੁੰਦੇ ਹੋ ਉਹ ਤੁਹਾਡੀ ਹੈ ਜਾਂ ਨਹੀਂ ਹੈ, ਤੁਸੀਂ ਠੇਕੇ 'ਤੇ ਲਈ ਹੋਈ ਹੈ, ਸਾਰਾ ਕੁਛ ਠੀਕ ਹੈ। GST number ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਠੀਕ ਹੈ। ਵਿੱਤੀ ਦਸਤਾਵੇਜ਼ ਵਗੈਰਾ, ਜਿਵੇਂ ਕਿ ਤੁਸੀਂ ਲੈਣ ਦੇਣ ਕਿੰਨਾ ਕੁ ਹੈ ਤੁਹਾਡਾ, KYC ਜਿਹੜੇ ਬੈਂਕ ਦੇ ਵਿੱਚ ਹੈ, ਠੀਕ ਹੈ ਜੀ, ਜਿਵੇਂ ਕਿ ਬੈਂਕ ਦੇ ਵਿੱਚ ਤੁਹਾਡਾ ਸਿਬਿਲ ਸਕੋਰ ਕੀ ਕਹਿ ਰਿਹਾ। ਇਸ ਤਰੀਕੇ ਦੇ ਨਾਲ ਕਾਫੀ ਕੁਛ ਵਿੱਤੀ ਦਸਤਾਵੇਜ਼ਾਂ ਦੇ ਵਿੱਚ ਆ ਸਕਦਾ ਹੈ। ਤਾਂ ਆਪਾਂ ਇੱਕ ਵਧੀਆ ਵਪਾਰਕ ਵਿਚਾਰ ਹੈ, ਇਸ ਦੇ ਵਿੱਚ ਨਿਵੇਸ਼ ਕਰਕੇ ਤੁਸੀਂ ਪ੍ਰਤੀ ਮਹੀਨਾ 80,000 ਕਮਾ ਸਕਦੇ ਹੋ। ਤੁਹਾਨੂੰ ਹਰ ਲੈਣ ਦੇਣ 'ਤੇ 8 ਰੁਪਏ ਅਤੇ ਗੈਰ ਨਗਦੀ ਲੈਣ ਦੇਣ 'ਤੇ 2 ਰੁਪਏ ਮਿਲਣਗੇ। ਯਾਨੀ ਜੇ ਕੋਈ ਪੈਸੇ ਕਢਾਉਂਦਾ ਜਾਂ ਫਿਰ ਜਮ੍ਹਾਂ ਕਰਾਉਂਦਾ ਹੈ ਤਾਂ ਤੁਹਾਨੂੰ 8 ਰੁਪਏ ਮਿਲਣਗੇ। ਪੈਸੇ ਚੈੱਕ ਕਰਦਾ ਹੈ ਕੋਈ ਓਨਲੀ ਜਾਂ ਫਿਰ ਪਾਸਵਰਡ ਬਦਲਦਾ ਹੈ ਤਾਂ ATM ਦਾ, ਤਾਂ ਤੁਹਾਨੂੰ 2 ਰੁਪਏ ਮਿਲਣਗੇ। ਭਾਵ ਸਾਲਾਨਾ ਆਧਾਰ 'ਤੇ ਨਿਵੇਸ਼ ਕਰਤੇ ਤੁਹਾਨੂੰ 33 ਤੋਂ 50% ਤੱਕ ਦੀ ਜਿਹੜੀ ਇਹ 'ਚ ਬਚਤ ਹੋ ਜਾਏਗੀ। ਹੁਣ ਅਪਲਾਈ ਕਿਵੇਂ ਕਰਨਾ ਤੁਹਾਨੂੰ ਇਹ ਦੱਸ ਦਈਏ। ਤੁਸੀਂ SBI ਦੇ ਨਾਲ ਜਿਹੜੀਆਂ ਵੀ ਜੁਆਇੰਟ ਕੰਪਨੀਆਂ ਨੇ, ਠੀਕ ਹੈ ਜੀ, ਉਹਨਾਂ ਦੇ ਨਾਲ ਤੁਸੀਂ ਨੈੱਟ 'ਤੇ ਸਰਚ ਕਰਨਾ ਹੈ, ਠੀਕ ਹੈ। ਤੁਸੀਂ ਲਿਖਣਾ ਹੈ how to apply SBI ATM, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਕਾਫੀ ਫਰੈਂਚਾਈਜ਼ੀਆਂ ਆ ਜਾਣਗੀਆਂ। ਤੁਸੀਂ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਕੰਟੈਕਟ ਉਹਨਾਂ ਨੂੰ ਕਰਨਾ ਹੈ ਅਤੇ ਉਹਨਾਂ ਨੂੰ ਕਹਿਣਾ ਜੀ ਅਸੀਂ SBI ਦਾ ਜਿਹੜਾ ATM ਲਵਾਉਣਾ ਚਾਹੁੰਦੇ ਹਾਂ ਅਤੇ ਕਿਸ ਤਰੀਕੇ ਦੇ ਨਾਲ ਅਸੀਂ ATM ਲਵਾ ਸਕਦੇ ਹਾਂ ਅਤੇ ਕਮਾਈ ਕਿਵੇਂ ਕਰ ਸਕਦੇ ਹਾਂ ਅਸੀਂ SBI ਦੇ ਨਾਲ ਮਿਲ ਕੇ। ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਸਾਰਾ ਕੁਝ ਕਰਨਾ ਪਏਗਾ। ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਵੀਡੀਓ 'ਚ ਤੁਹਾਨੂੰ ਪਤਾ ਚੱਲ ਚੁੱਕਿਆ ਹੈ। ਜੇ ਹੋਰ ਵੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦੋਸਤੋ ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। ਧੰਨਵਾਦ ਜੀ।